ਸਾਜਨ ਮੇਰਾ। ਲੋੜਿੰਦੜਾ ਦਾ ਭਾਵ ਹੁੰਦਾ ਹੈ ਲੋੜੀਂਦਾ, ਚਾਹੀਦਾ ਹੈ। ਹਰ ਇੱਕ ਨੂੰ ਉਹ ਸਾਜਨ ਪਿਆਰਾ ਵਾਹਿਗੁਰੂ ਚਾਹੀਦਾ ਹੈ। ਕਿਹੜਾ ਵਾਹਿਗੁਰੂ? ਜਿਸ ਦੇ ਮੰਗਲ ਗੀਤ ਘਰ ਘਰ ਦੇ ਵਿੱਚ ਜਪੇ ਜਾ ਰਹੇ ਨੇ, ਹਰ ਹਿਰਦੇ ਵਿੱਚ ਉਸ ਨੂੰ ਯਾਦ ਕੀਤਾ ਜਾ ਰਿਹਾ ਹੈ ਔਰ ਸਭ ਜਗ੍ਹਾ ਉਸ ਦਾ ਬਸੇਰਾ ਹੈ। ਅਗਰ ਉਸ ਦਾ ਬਸੇਰਾ ਸਾਡੇ ਅੰਦਰ ਨਾ ਹੋਵੇ, ਅਸੀਂ ਗੱਲ ਹੀ ਨਹੀਂ ਕਰ ਸਕਦੇ। ਘਰ ਘਰ ਮੰਗਲ ਗਾਵੋ ਨੀਕੇ, ਭਾਵ ਚੰਗੇ, ਘਟ ਘਟ ਤਿਸੈ ਬਸੇਰਾ। ਉਸ ਨੂੰ ਅਸੀਂ ਸੁੱਖ ਵੇਲੇ ਵੀ ਅਰਾਧਦੇ ਹਾਂ, ਯਾਦ ਕਰਦੇ ਹਾਂ ਤੇ ਦੁੱਖ ਵੇਲੇ ਵੀ ਯਾਦ ਕਰਦੇ ਹਾਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨਾ, ਸਾਨੂੰ ਕਦੇ ਨਾ ਵਿਸਰੇ। ਹੇ ਗੁਰੂ ਜੀ ਕਿਰਪਾ ਕਰਨਾ। ਸੁਖ ਅਰਾਧਨ ਦੁੱਖ ਅਰਾਧਨ ਵਿਸਰੈ ਨਾ ਕਾਹੂ ਬੇਰਾ। ਸਰਦਾਰ ਰਣਜੀਤ ਸਿੰਘ ਜੀ ਭਾਟੀਆ, ਭੈਣ ਜੀ ਕੁਸਮ ਭਾਟੀਆ, ਰੱਬ ਦਾ ਸ਼ੁਕਰਾਨਾ ਕਰ ਰਿਹਾ ਹੈ ਪਰਿਵਾਰ। ਸੱਚੇ ਪਾਤਸ਼ਾਹ ਜੀ ਸੁੰਦਰ ਦਾਤਾਂ ਦਿੱਤੀਆਂ ਨੇ, ਪੋਤਰੇ ਦੀ ਦਾਤ ਬਖਸ਼ਿਸ਼ ਕੀਤੀ ਹੈ। ਬੱਚਿਆਂ ਨੂੰ, ਪਰਿਵਾਰਾਂ ਨੂੰ, ਸਾਰਿਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣਾ। ਤੁਸੀਂ ਸਾਨੂੰ ਲੋੜੀਂਦੇ ਹੋ, ਚਾਹੀਦੇ ਹੋ ਬਾਬਾ ਜੀ, ਸਾਡੇ ਅੰਦਰ ਵਸ ਜਾਓ, ਆਪਣੀ ਗਲ ਨਾਲ ਲਗਾ ਕੇ ਰੱਖੋ। ਕਰੀਏ ਬੇਨਤੀ। ਲੋੜਿੰਦੜਾ ਸਾਜਨ ਮੇਰਾ, ਲੋੜਿੰਦੜਾ ਸਾਜਨ ਮੇਰਾ,
ਲੋੜਿੰਦੜਾ ਸਾਜਨ ਸਾਜਨ ਮੇਰਾ, ਲੋੜਿੰਦੜਾ ਸਾਜਨ ਸਾਜਨ ਮੇਰਾ।
ਘਰ ਘਰ ਮੰਗਲ ਗਾਵੋ ਨੀਕੇ ਜੀ, ਘਰ ਘਰ ਮੰਗਲ ਨੀਕੇ।
ਘਟ ਘਟ ਤਿਸੈ ਬਸੇਰਾ,
ਘਟ ਘਟ ਤਿਸੈ ਬਸੇਰਾ,
ਘਟ ਘਟ ਤਿਸੈ ਬਸੇਰਾ,
ਘਟ ਘਟ ਤਿਸੈ ਬਸੇਰਾ, ਘਟ ਘਟ ਤਿਸੈ ਬਸੇਰਾ। ਲੋੜਿੰਦੜਾ ਸਾਜਨ ਮੇਰਾ, ਲੋੜਿੰਦੜਾ ਸਾਜਨ ਮੇਰਾ।
ਲੋੜਿੰਦੜਾ ਸਾਜਨ ਸਾਜਨ ਮੇਰਾ, ਲੋੜਿੰਦੜਾ ਸਾਜਨ ਸਾਜਨ ਮੇਰਾ।
ਸੁਖ ਅਰਾਧਨ ਦੁਖ ਅਰਾਧਨ, ਸੁਖ ਅਰਾਧਨ ਦੁਖ ਅਰਾਧਨ, ਬਿਸਰੈ ਨ ਕਾਹੂ ਬੇਰਾ, ਬਿਸਰੈ ਨ ਕਾਹੂ ਬੇਰਾ।
ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਪਰਮ ਅੰਧੇਰਾ।
ਨਾਮ ਜਪਤ ਕੋਟ ਸੂਰਿ ਉਜਾਰਾ, ਬਿਨਸੈ ਪਰਮ ਅੰਧੇਰਾ,
ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਪਰਮ ਅੰਧੇਰਾ।
ਬਿਨਸੈ ਪਰਮ ਅੰਧੇਰਾ, ਬਿਨਸੈ ਭਰਮ ਅੰਧੇਰਾ। ਲੋੜਿੰਦੜਾ ਸਾਜਨ ਮੇਰਾ, ਲੋੜਿੰਦੜਾ ਸਾਜਨ ਮੇਰਾ।
ਲੋੜਿੰਦੜਾ ਸਾਜਨ ਸਾਜਨ ਮੇਰਾ, ਲੋੜਿੰਦੜਾ ਸਾਜਨ ਸਾਜਨ ਮੇਰਾ।
ਥਾਨ ਤਨੰਤਰ ਸਭਨੀ ਜਾਈ,
ਥਾਨ ਥਨੰਤਰ ਸਭਨੀ ਜਾਈ, ਜੋ ਦਿਸੈ ਸੋ ਤੇਰਾ, ਜੋ ਦਿਸੈ ਸੋ ਤੇਰਾ। ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਾਹੁਰ ਨ ਹੋਈ ਹੈ ਫੇਰਾ। ਤਿਸ ਬਹੁਰ ਨਾ ਹੋਈ ਹੈ ਫੇਰਾ। ਬਹੁਰ ਨਾ, ਬਹੁਰ ਨਾ ਹੋਈ ਹੈ ਫੇਰਾ, ਬਹੁਰ ਨਾ ਹੋਈ ਹੈ ਫੇਰਾ।
ਥਾਨ ਥਨੰਤਰ ਸਭਨੀ ਜਾਈ, ਥਾਨ ਤਨ ਤਰ ਸਭਨੀ ਜਾਈ, ਜੋ ਦਿਸੈ ਸੋ ਤੇਰਾ, ਜੋ ਦਿਸੈ ਸੋ ਤੇਰਾ।
ਸੰਤ ਸੰਗ ਪਾਵੇ ਜੋ ਨਾਨਕ, ਤਿਸ ਬਹੁਰ ਨ ਹੋਈ ਹੈ ਫੇਰਾ।
ਸੰਗ ਪਾਵੇ ਜੋ ਨਾਨਕ, ਤਿਸ ਬਹੁਰ ਨ ਹੋਈ ਹੈ ਫੇਰਾ।
ਸੰਤ ਸੰਗ ਪਾਵੇ ਜੋ ਨਾਨਕ, ਤਿਸ ਬਹੁਰ ਨ ਹੋਈ ਹੈ ਫੇਰਾ।
ਤਿਸ ਬਹੁਰ ਨ ਹੋਈ ਹੈ ਫੇਰਾ, ਤਿਸ ਬਹੁਰ ਨ ਹੋਈ ਹੈ ਫੇਰਾ। ਲੋੜੀਂਦੜਾ ਸਾਜਨ ਮੇਰਾ, ਲੋੜੀਂਦੜਾ ਸਾਜਨ ਮੇਰਾ।
ਲੋੜੀਂਦੜਾ ਸਾਜਨ, ਸਾਜਨ ਮੇਰਾ। ਲੋੜੀਂਦੜਾ ਸਾਜਨ, ਸਾਜਨ ਮੇਰਾ।
ਵਾਹਿਗੁਰੂ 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 ਵਾਹਿਗੁਰੂ
ਲੋੜੀਂਦੜਾ
ਵਾਹਿਗੁਰੂ ਵਾਹਿਗੁਰੂ
ਸਾਜਨ ਮੇਰਾ,
ਵਾਹਿਗੁਰੂ
ਸਾਜਨ ਸਾਜਨ ਮੇਰਾ। ਲੋੜੀਂਦੜਾ ਸਾਜਨ ਮੇਰਾ, ਮੇਰਾ ਮੇਰਾ।
ਲੋੜੀਂਦੜਾ ਸਾਜਨ ਮੇਰਾ, ਲੋੜੀਂਦੜਾ
ਸਾਜਨ ਮੇਰਾ, ਲੋੜਿੰਦੜਾ ਸਾਜਨ, ਸਾਜਨ ਮੇਰਾ, ਲੋੜਿੰਦੜਾ ਸਾਜਨ, ਸਾਜਨ ਮੇਰਾ,
ਸਾਜਨ
ਮੇਰਾ,
ਸਾਜਨ
ਮੇਰਾ, ਮੇਰਾ।
ਬੋਲੇ ਸੋ ਨਿਹਾਲ।